ਹੈਲੋ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਲੈ ਕੇ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਪੂਜਾ ਹੈ। ਮੈਂ ਅਜੇ ਕਾਲਜ ਵਿੱਚ ਪੜ੍ਹਾਈ ਕਰ ਰਹੀ ਹਾਂ। ਜੂਨ ਦਾ ਮਹੀਨਾ ਸੀ। ਮੇਰੇ ਸਕੂਲ ਵਿੱਚ ਛੁੱਟੀਆਂ ਚੱਲ ਰਹੀਆਂ ਸੀ। ਇਹਨਾਂ ਛੁੱਟੀਆਂ ਵਿੱਚ ਜੂਨ ਦੇ ਮਹੀਨੇ ਵਿੱਚ ਵਿਆਹ ਦਾ ਮੌਸਮ ਸੀ। ਇੱਕ ਵਿਆਹ ਮੇਰੇ ਘਰ ਵਿੱਚ ਸੀ, ਜਿਸ ਵਿੱਚ ਮੇਰੇ ਘਰ ਦੇ ਸਾਰੇ ਲੋਕਾਂ ਦਾ ਜਾਣਾ ਵੀ ਜ਼ਰੂਰੀ ਸੀ। ਮੇਰੇ ਘਰ ਦੇ ਸਾਰੇ ਮੈਂਬਰ ਜਾਣ ਦੇ ਲਈ ਤਿਆਰ ਸੀ, ਪਰ ਸਭ ਤੋਂ ਵੱਡੀ ਸਮੱਸਿਆ ਇਹ ਸੀ ਕਿ ਘਰ ਵਿੱਚ ਕੌਣ ਰੁਕੇਗਾ ਤੇ ਘਰ ਦੀ ਦੇਖਭਾਲ ਕੌਣ ਕਰੇਗਾ, ਕਿਉਂਕਿ ਮੇਰੇ ਪਿੰਡ ਵਿੱਚ ਇਸ ਸਮੇਂ ਚੋਰੀਆਂ ਵੀ ਬਹੁਤ ਹੋ ਰਹੀਆਂ ਸੀ। ਇਸ ਇੱਕ ਹਫ਼ਤੇ ਵਿੱਚ ਦੋ ਤਿੰਨ ਘਰਾਂ ਵਿੱਚ ਚੋਰੀਆਂ ਹੋਈਆਂ ਸੀ। ਘਰ ਬੰਦ ਕਰਕੇ ਵਿਆਹ ਵਿੱਚ ਜਾਣ ਤੇ ਘਰ ਵਿੱਚ ਚੋਰੀ ਹੋਣ ਦਾ ਡਰ ਬਣਿਆ ਰਹਿੰਦਾ, ਇਸ ਲਈ ਸਾਰਿਆਂ ਦਾ ਜਾਣਾ ਵੀ ਸੰਭਵ ਨਹੀਂ ਸੀ। ਮੇਰੇ ਪਾਪਾ ਦੇ ਸਭ ਤੋਂ ਚੰਗੇ ਦੋਸਤ ਦੇ ਬੇਟੇ ਦਾ ਵਿਆਹ ਸੀ, ਇਸ ਲਈ ਮੰਮੀ ਪਾਪਾ ਦਾ ਜਾਣਾ ਬਹੁਤ ਜ਼ਰੂਰੀ ਸੀ। ਜੇ ਮੰਮੀ ਪਾਪਾ ਨਾ ਜਾਂਦੇ ਤਾਂ ਮੇਰੇ ਪਾਪਾ ਦੇ ਦੋਸਤ ਗੁੱਸੇ ਹੋ ਜਾਂਦੇ, ਇਸ ਲਈ ਉਹਨਾਂ ਦਾ ਜਾਣਾ ਜ਼ਰੂਰੀ ਸੀ। ਸਭ ਨੇ ਮਿਲ ਕੇ ਫੈਸਲਾ ਕੀਤਾ ਕਿ ਮੈਂ ਘਰੇ ਹੀ ਰਹੂੰਗੀ। ਮੈਂ ਵੀ ਅੰਕਲ ਦੇ ਘਰ ਵਿੱਚ ਵਿਆਹ ਵਿੱਚ ਜਾਣਾ ਚਾਹੁੰਦੀ ਸੀ, ਪਰ ਫਿਰ ਘਰੇ ਕੌਣ ਰੁਕੇਗਾ, ਬਸ ਇਹੀ ਸੋਚ ਕੇ ਮੈਂ ਨਹੀਂ ਗਈ ਤੇ ਘਰੇ ਹੀ ਰੁਕ ਗਈ। ਪਰ ਪਾਪਾ ਮੈਨੂੰ ਘਰੇ ਇਕੱਲੀ ਨੂੰ ਛੱਡ ਕੇ ਕਿਵੇਂ ਜਾ ਸਕਦੇ ਸੀ, ਕਿਉਂਕਿ ਮੈਂ ਇੱਕ ਕੁੜੀ ਸੀ। ਜੇ ਕੋਈ ਚੋਰ ਵੀ ਆ ਜਾਵੇ ਤਾਂ ਮੈਂ ਇਕੱਲੀ ਕੁੜੀ ਕੀ ਕਰ ਸਕਦੀ ਸੀ? ਪਾਪਾ ਨੇ ਇਹ ਸਭ ਸੋਚਿਆ ਤੇ ਫਿਰ ਪਾਪਾ ਨੇ ਆਪਣੇ ਸਭ ਤੋਂ ਖਾਸ ਤੇ ਭਰੋਸੇਮੰਦ ਆਦਮੀ ਨੂੰ ਫੋਨ ਕੀਤਾ ਤੇ ਕਹਿਣ ਲੱਗੇ, ਯਾਰ ਰਜਿੰਦਰ, ਇਹ ਕੰਮ ਹੈ, ਦੋ ਤਿੰਨ ਦਿਨਾਂ ਦੇ ਲਈ ਅਸੀਂ ਇੱਕ ਵਿਆਹ ਵਿੱਚ ਜਾ ਰਹੇ ਹਾਂ ਤੇ ਘਰ ਵਿੱਚ ਮੇਰੀ ਬੇਟੀ ਇਕੱਲੀ ਹੈ। ਘਰ ਵਿੱਚ ਇੱਕ ਕੁੜੀ ਦਾ ਇਕੱਲੇ ਰਹਿਣਾ ਸਹੀ ਨਹੀਂ ਲੱਗਦਾ। ਜੇ ਤੈਨੂੰ ਕੋਈ ਪਰੇਸ਼ਾਨੀ ਨਾ ਹੋਵੇ ਤਾਂ ਕੀ ਤੂੰ ਕੁਝ ਦਿਨਾਂ ਦੇ ਲਈ ਮੇਰੇ ਘਰ ਰੁਕ ਸਕਦਾ ਹੈ? ਹਰਜਿੰਦਰ ਮੇਰਾ ਚਾਚੂ ਸੀ। ਉਹ ਕਹਿਣ ਲੱਗੇ, ਇਸ ਵਿੱਚ ਪਰੇਸ਼ਾਨੀ ਵਾਲੀ ਕਿਹੜੀ ਗੱਲ ਹੈ? ਜਿਵੇਂ ਮੈਂ ਇੱਥੋਂ ਆਪਣੀ ਜੌਬ ਦੇ ਲਈ ਜਾਂਦਾ ਹਾਂ, ਉਸੇ ਤਰ੍ਹਾਂ ਉੱਥੋਂ ਚਲਾ ਜਾਇਆ ਕਰੂੰਗਾ। ਵੈਸੇ ਵੀ ਮੈਂ ਸਿਰਫ ਰਾਤ ਵਿੱਚ ਹੀ ਘਰੇ ਆਉਂਦਾ ਹਾਂ ਤੇ ਰਾਤ ਨੂੰ ਮੈਂ ਤੇਰੇ ਘਰੇ ਸੌਂ ਜਾਇਆ ਕਰੂੰਗਾ। ਚਾਚੂ ਨੇ ਸਾਡੀ ਮਦਦ ਕਰਨ ਦੇ ਲਈ ਕਿਹਾ ਤੇ ਮੈਂ ਇਕੱਲੀ ਨਾ ਰਹਾਂ, ਇਸ ਲਈ ਚਾਚੂ ਰਾਤ ਨੂੰ ਸਾਡੇ ਘਰ ਸੌਣ ਦੇ ਲਈ ਤਿਆਰ ਹੋ ਗਏ। ਪਾਪਾ ਨੂੰ ਕਹਿਣ ਲੱਗੇ, ਤੁਸੀਂ ਚਿੰਤਾ ਨਾ ਕਰੋ, ਮੈਂ ਹਾਂ ਤਾਂ ਕੋਈ ਪਰੇਸ਼ਾਨੀ ਦੀ ਗੱਲ ਨਹੀਂ ਹੋਵੇਗੀ। ਚਾਚੂ ਦਾ ਵਿਆਹ ਚਾਰ ਸਾਲ ਪਹਿਲਾਂ ਹੀ ਹੋ ਚੁੱਕਿਆ ਸੀ। ਮੇਰੀ ਚਾਚੀ ਦੇ ਨਾਲ ਉਹ ਦਿੱਲੀ ਵਿੱਚ ਰਹਿਣ ਵਾਲੀ ਸੀ। ਦਿਨ ਵਿੱਚ ਪਾਪਾ ਤੇ ਪਾਪਾ ਤੇ ਮੰਮੀ ਨਹਾ ਧੋ ਕੇ ਜਾਣ ਦੇ ਲਈ ਤਿਆਰ ਹੋ ਗਏ ਤੇ ਸ਼ਾਮ ਨੂੰ ਉਹ ਚਲੇ ਗਏ। ਉਸ ਤੋਂ ਬਾਅਦ ਸ਼ਾਮ ਨੂੰ ਜਦੋਂ ਚਾਚੂ ਆ ਰਹੇ ਸੀ ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਪੁੱਛਣ ਲੱਗੇ, ਕੀ ਖਾਵੇਂਗੀ? ਮੈਂ ਕਿਹਾ, ਚਾਚੂ ਥੋੜ੍ਹਾ ਪਨੀਰ ਦੀ ਸਬਜ਼ੀ ਲੈ ਆਇਓ, ਕਿਉਂਕਿ ਮੈਨੂੰ ਪਨੀਰ ਦੀ ਸਬਜ਼ੀ ਬਹੁਤ ਪਸੰਦ ਹੈ। ਮੈਂ ਰੋਟੀ ਤੇ ਚਾਵਲ ਤਾਂ ਬਣਾ ਹੀ ਲਏ ਸੀ। ਸ਼ਾਮ ਨੂੰ ਜਦੋਂ ਚਾਚੂ ਆਏ ਤਾਂ ਉਹ ਆਪਣੇ ਨਾਲ ਪਨੀਰ ਦੀ ਸਬਜ਼ੀ ਵੀ ਲੈ ਕੇ ਆਏ। ਚਾਚੂ ਉੱਥੋਂ ਆਉਣ ਤੋਂ ਬਾਅਦ ਬਹੁਤ ਜ਼ਿਆਦਾ ਥੱਕ ਗਏ ਸੀ ਤੇ ਕਹਿਣ ਲੱਗੇ, ਪੂਜਾ।
ਤੂੰ ਖਾਣਾ ਪਾ ਤੇ ਮੈਂ ਹੱਥ ਮੂੰਹ ਧੋ ਕੇ ਆਉਂਦਾ ਹਾਂ। ਇਸ ਤੋਂ ਪਹਿਲਾਂ ਵੀ ਦੋ ਤਿੰਨ ਵਾਰ ਚਾਚੂ ਸਾਡੇ ਘਰ ਆ ਚੁੱਕੇ ਸੀ, ਤਾਂ ਅਸੀਂ ਥੋੜ੍ਹਾ ਫਰੈਂਡਲੀ ਵੀ ਸੀ। ਚਾਚੂ ਤੇ ਮੇਰਾ ਰਿਸ਼ਤਾ ਇੱਕ ਜੀਜੇ ਤੇ ਸਾਲੀ ਦੀ ਤਰ੍ਹਾਂ ਸੀ। ਚਾਚੇ ਨੇ ਨੇ ਆਪਣਾ ਬੈਗ ਸਾਈਡ ਤੇ ਰੱਖ ਦਿੱਤਾ ਤੇ ਹੱਥ ਮੂੰਹ ਧੋਣ ਦੇ ਲਈ ਚਲੇ ਗਏ। ਉਦੋਂ ਤੱਕ ਮੈਂ ਖਾਣਾ ਪਲੇਟਾਂ ਵਿੱਚ ਪਾ ਦਿੱਤਾ। ਚਾਚੂ ਹੱਥ ਮੂੰਹ ਧੋ ਕੇ ਆਏ ਤੇ ਅਸੀਂ ਇਕੱਠੇ ਬੈਠ ਕੇ ਖਾਣਾ ਖਾਧਾ ਤੇ ਗੱਲਾਂ ਕਰਨ ਲੱਗੇ। ਚਾਚੂ ਮੈਨੂੰ ਕਹਿਣ ਲੱਗੇ, ਪੂਜਾ, ਤੂੰ ਹੁਣ ਪਹਿਲਾਂ ਤੋਂ ਵੀ ਜ਼ਿਆਦਾ ਖੂਬਸੂਰਤ ਹੋ ਗਈ ਹੈ। ਤੈਨੂੰ ਦੇਖ ਕੇ ਤਾਂ ਮੈਨੂੰ ਮੇਰੇ ਕਾਲਜ ਦੇ ਦਿਨ ਯਾਦ ਆ ਗਏ, ਜਦੋਂ ਮੇਰੀ ਗਰਲਫਰੈਂਡ ਸੀ। ਮੇਰੀ ਵੀ ਗਰਲਫਰੈਂਡ ਬਹੁਤ ਸੋਹਣੀ ਸੀ। ਮੇਰੀ ਕਲਾਸ ਦੇ ਸਾਰੇ ਮੁੰਡੇ ਉਸ ਤੇ ਮਰਦੇ ਸੀ, ਪਰ ਉਹ ਮੇਰੇ ਤੇ ਫਿਦਾ ਸੀ। ਚਾਚੂ ਦੀਆਂ ਗੱਲਾਂ ਸੁਣ ਕੇ ਮੈਂ ਹੱਸਣ ਲੱਗੀ ਤੇ ਕਹਿਣ ਲੱਗੀ, ਚਾਚੂ, ਤੁਸੀਂ ਤਾਂ ਅਜੇ ਵੀ ਬਹੁਤ ਹੈਂਡਸਮ ਹੋ, ਤੁਹਾਡੀ ਤਾਂ ਅਜੇ ਵੀ ਗਰਲਫਰੈਂਡ ਹੋਵੇਗੀ। ਚਾਚੂ ਕਹਿਣ ਲੱਗੇ, ਨਹੀਂ, ਹੁਣ ਨਹੀਂ ਆ ਪੂਜਾ, ਜਦੋਂ ਤੋਂ ਮੇਰਾ ਵਿਆਹ ਹੋਇਆ ਮੈਂ ਤਾਂ ਇੱਕ ਨੂੰ ਹੀ ਨਹੀਂ ਝੱਲ ਪਾ ਰਿਹਾ। ਇੰਨਾ ਕਹਿ ਕੇ ਚਾਚੂ ਮੁਸਕਰਾਉਣ ਲੱਗੇ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਵੀ ਹੱਸਣ ਲੱਗੀ। ਮੈਂ ਚਾਚੇ ਨੂੰ ਕਿਹਾ, ਚਾਚੂ, ਦੁੱਧ ਪੀਓਗੇ? ਚਾਚੂ ਮੇਰੇ ਵੱਲ ਦੇਖਣ ਲੱਗਿਆ ਤੇ ਕਹਿਣ ਲੱਗਿਆ, ਹਾਂ, ਜੇ ਹੈ ਤਾਂ ਲੈ ਆ ਥੋੜ੍ਹਾ ਜਿਹਾ। ਮੈਂ ਰਸੋਈ ਵਿੱਚ ਜਾ ਕੇ ਦੁੱਧ ਲੈ ਆਈ ਤੇ ਚਾਚੂ ਨੂੰ ਦੇ ਦਿੱਤਾ। ਚਾਚੂ ਨੇ ਦੁੱਧ ਪੀਤਾ ਤੇ ਕਹਿਣ ਲੱਗੇ, ਪੂਜਾ, ਦੁੱਧ ਕਿੰਨਾ ਮਿੱਠਾ ਹੈ, ਤੇ ਮਜ਼ਾਕ ਕਰਨ ਲੱਗੇ। ਮੈਂ ਚਾਚੇ ਨੂੰ ਕਿਹਾ, ਚਾਚੂ, ਤੁਸੀਂ ਤਾਂ ਰੋਜ਼ ਘਰੇ ਦੁੱਧ ਪੀਂਦੇ ਹੋਵੋਗੇ। ਚਾਚੂ ਮੇਰੀ ਗੱਲ ਸਮਝ ਗਏ ਤੇ ਹੱਸਣ ਲੱਗੇ। ਫਿਰ ਅਸੀਂ ਇਕੱਠੇ ਮਿਲ ਕੇ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਚਾਚੂ ਫੋਨ ਵੱਲ ਵੇਖਣ ਲੱਗੇ ਤੇ ਮੈਂ ਰਸੋਈ ਵਿੱਚ ਜਾ ਕੇ ਕੰਮ ਕਰਨ ਲੱਗੀ। ਸਾਰਾ ਕੰਮ ਖਤਮ ਕਰਨ ਤੋਂ ਬਾਅਦ ਅਸੀਂ ਰਾਤ ਨੂੰ ਬਾਰਾਂ ਵਜੇ ਤੱਕ ਇੱਧਰ-ਉੱਧਰ ਦੀਆਂ ਗੱਲਾਂ ਕਰਦੇ ਰਹੇ। ਚਾਚੂ ਇੰਨੇ ਚੰਗੇ ਸੀ ਕਿ ਗੱਲ ਕਰਦੇ ਸਮੇਂ ਵਕਤ ਦਾ ਪਤਾ ਹੀ ਨਾ ਲੱਗਿਆ। ਉਸ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ ਤੇ ਚਾਚੂ ਆਪਣੇ ਕਮਰੇ ਵਿੱਚ ਸੌਂ ਗਏ। ਸੁਬਾਹ ਮੈਂ ਜਲਦੀ ਉੱਠ ਕੇ ਚਾਚੂ ਦੇ ਲਈ ਨਾਸ਼ਤਾ ਬਣਾਉਣ ਲੱਗੀ, ਪਰ ਮੈਂ ਦੇਖਿਆ ਕਿ ਚਾਚੂ ਅਜੇ ਵੀ ਨਹੀਂ ਉੱਠੇ ਸੀ। ਮੈਂ ਚਾਚੇ ਨੂੰ ਆਵਾਜ਼ ਦੇਣ ਲੱਗੀ ਤੇ ਕਹਿਣ ਲੱਗੀ, ਚਾਚੂ, ਤੁਹਾਨੂੰ ਦੇਰ ਹੋ ਰਹੀ ਹੈ, ਉੱਠ ਜਾਓ। ਪਰ ਸ਼ਾਇਦ ਅੱਜ ਦੇਰ ਰਾਤ ਸੌਣ ਦੇ ਕਾਰਨ ਚਾਚੂ ਗੂੜ੍ਹੀ ਨੀਂਦ ਵਿੱਚ ਸੌਂ ਰਹੇ ਸੀ ਤੇ ਉਹਨਾਂ ਨੇ ਮੇਰੀ ਆਵਾਜ਼ ਸੁਣੀ ਹੀ ਨਹੀਂ। ਮੈਂ ਚਾਚੂ ਦੇ ਕਮਰੇ ਵਿੱਚ ਗਈ ਤੇ ਚਾਚੂ ਨੂੰ ਜਗਾਉਣ ਲੱਗੀ। ਮੈਂ ਫਿਰ ਚਾਚੂ ਦੇ ਉੱਪਰੋਂ ਕੰਬਲ ਖਿੱਚਿਆ ਤਾਂ ਅਚਾਨਕ ਮੇਰੀ ਨਜ਼ਰ ਅਜਿਹੀ ਜਗ੍ਹਾ ਤੇ ਗਈ ਜਿਸ ਨੂੰ ਦੇਖ ਕੇ ਮੈਂ ਸ਼ਰਮਿੰਦਾ ਹੋ ਗਈ। ਮੈਂ ਥੋੜ੍ਹੀ ਦੇਰ ਤੱਕ ਇਸ ਤਰ੍ਹਾਂ ਹੀ ਚਾਚੇ ਨੂੰ ਦੇਖਦੀ ਰਹੀ ਤੇ ਮੇਰੇ ਮਨ ਵਿੱਚ ਲੱਡੂ ਫੁੱਟਣ ਲੱਗੇ। ਉਦੋਂ ਹੀ ਚਾਚੂ ਦੀ ਅੱਖ ਖੁੱਲ੍ਹ ਗਈ ਤੇ ਚਾਚੂ ਨੇ ਕਿਹਾ, ਪੂਜਾ। ਮੈਂ ਚਾਚੂ ਦੇ ਵੱਲ ਦੇਖਦੇ ਹੋਏ ਕਿਹਾ, ਚਾਚੂ, ਉੱਠ ਜਾਓ, ਤੁਸੀਂ ਲੇਟ ਹੋ ਜਾਓਗੇ। ਚਾਚੂ ਨੇ ਫੋਨ ਚੱਕ ਕੇ ਦੇਖਿਆ ਤੇ ਕਹਿਣ ਲੱਗੇ, ਬਾਪ ਰੇ ਬਾਪ, ਅੱਜ ਤਾਂ ਬਹੁਤ ਜ਼ਿਆਦਾ ਟਾਈਮ ਹੋ ਗਿਆ। ਮੈਂ ਚਾਚੂ ਨੂੰ ਕਿਹਾ, ਤੁਸੀਂ ਜਲਦੀ ਨਹਾ ਲਓ, ਤੁਹਾਡਾ ਨਾਸ਼ਤਾ ਤਾਂ ਰੈਡੀ ਹੈ। ਚਾਚੂ ਬਾਥਰੂਮ ਵਿੱਚ ਗਏ ਤੇ ਨਹਾ ਧੋ ਕੇ ਜਲਦੀ ਬਾਹਰ ਆ ਗਏ। ਚਾਚੂ ਨੇ ਜਲਦੀ ਜਲਦੀ ਵਿੱਚ ਨਾਸ਼ਤਾ ਕੀਤਾ ਤੇ ਮੈਂ ਉਹਨਾਂ ਦਾ ਟਿਫਨ ਪੈਕ ਕਰ ਦਿੱਤਾ। ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਸ਼ਾਮ ਨੂੰ ਕੀ ਬਣਾਵਾਂ?
ਉਸ ਦੇ ਬਾਅਦ ਚਾਚੂ ਆਪਣੇ ਆਫਿਸ ਦੇ ਲਈ ਚਲੇ ਗਏ। ਉਸ ਤੋਂ ਬਾਅਦ ਮੈਂ ਘਰ ਦੀ ਸਾਫ਼ ਸਫਾਈ ਕਰਨ ਲੱਗੀ। ਜਲਦੀ ਸਾਫ਼ ਸਫਾਈ ਕਰਨ ਤੋਂ ਬਾਅਦ ਮੈਂ ਨਹਾਉਣ ਚਲੀ ਗਈ। ਨਹਾ ਕੇ ਫਿਰ ਤੋਂ ਤਿਆਰ ਹੋ ਕੇ ਨਾਸ਼ਤਾ ਕੀਤਾ ਤੇ ਉਸ ਤੋਂ ਬਾਅਦ ਕੁਝ ਦੇਰ ਆਰਾਮ ਵੀ ਕੀਤਾ। ਅੱਜ ਘਰ ਵਿੱਚ ਕੋਈ ਨਹੀਂ ਸੀ। ਪੂਰਾ ਘਰ ਸੁੰਨਾ ਸੁੰਨਾ ਲੱਗ ਰਿਹਾ ਸੀ। ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ ਸੀ। ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਕੀ ਕਰਾਂ। ਦੁਪਹਿਰ ਦੇ ਦੋ ਵੱਜ ਰਹੇ ਸੀ ਤਾਂ ਮੈਂ ਸੋਚਿਆ ਕਿ ਥੋੜ੍ਹੀ ਦੇਰ ਪੜ੍ਹਾਈ ਕਰ ਲੈਂਦੀ ਹਾਂ। ਚਾਰ ਵਜੇ ਤੱਕ ਮੈਂ ਪੜ੍ਹਾਈ ਕੀਤੀ। ਉਸ ਤੋਂ ਬਾਅਦ ਫੋਨ ਚਲਾਉਣ ਲੱਗੀ। ਫੋਨ ਚਲਾਉਂਦੇ ਚਲਾਉਂਦੇ ਕਦੋਂ ਸੌਂ ਗਈ, ਕੁਝ ਪਤਾ ਹੀ ਨਾ ਲੱਗਿਆ। ਇੱਕ ਘੰਟੇ ਬਾਅਦ ਜਦੋਂ ਮੈਂ ਉੱਠੀ ਤਾਂ ਦੇਖਿਆ ਕਿ ਚਾਚੂ ਦੇ ਆਉਣ ਦਾ ਸਮਾਂ ਹੋ ਗਿਆ। ਸੌਂਦੇ ਸੌਂਦੇ ਮੈਂ ਪੂਰੀ ਪਸੀਨੇ ਨਾਲ ਭਿੱਜ ਚੁੱਕੀ ਸੀ ਤਾਂ ਮੈਂ ਸੋਚ ਸੋਚਿਆ ਚਲੋ ਨਹਾ ਲੈਂਦੀ ਹਾਂ। ਨਹਾ ਕੇ ਅੱਜ ਮੈਂ ਬਲੈਕ ਕਲਰ ਦਾ ਇੱਕ ਖੂਬਸੂਰਤ ਸ਼ਾਰਟ ਡਰੈਸ ਪਾ ਲਈ ਸੀ। ਉਹ ਡਰੈਸ ਮੇਰੀ ਫੇਵਰੇਟ ਸੀ ਤੇ ਮੇਰੇ ਸਰੀਰ ਤੇ ਵੀ ਪੂਰੀ ਤਰ੍ਹਾਂ ਫਿੱਟ ਸੀ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਮੇਕਅਪ ਕੀਤਾ। ਉਦੋਂ ਤੱਕ ਚਾਚੂ ਵੀ ਆ ਗਏ ਸੀ। ਉਹਨਾਂ ਨੇ ਮੈਨੂੰ ਆਵਾਜ਼ ਦਿੱਤੀ ਤਾਂ ਮੈਂ ਕਮਰੇ ਤੋਂ ਬਾਹਰ ਆਈ। ਜਿਵੇਂ ਹੀ ਮੈਂ ਬਾਹਰ ਆਈ, ਚਾਚੂ ਮੈਨੂੰ ਦੇਖਦੇ ਹੀ ਰਹਿ ਗਏ ਤੇ ਕਹਿਣ ਲੱਗੇ, ਵਾਹ ਪੂਜਾ, ਅੱਜ ਤਾਂ ਤੂੰ ਕਮਾਲ ਦੀ ਲੱਗ ਰਹੀ ਹੈ। ਤੈਨੂੰ ਦੇਖ ਕੇ ਮੈਨੂੰ ਜਵਾਨੀ ਦੇ ਦਿਨ ਯਾਦ ਆ ਗਏ। ਮੈਂ ਮਹਿਸੂਸ ਕੀਤਾ ਤੇ ਦੇਖਿਆ ਕਿ ਚਾਚੂ ਮੈਨੂੰ ਅੱਜ ਇੱਕ ਅਲੱਗ ਹੀ ਨਜ਼ਰ ਨਾਲ ਦੇਖ ਰਹੇ ਸੀ। ਅਚਾਨਕ ਮੇਰੀ ਨਜ਼ਰ ਫਿਰ ਤੋਂ ਉਸ ਜਗ੍ਹਾ ਤੇ ਗਈ ਜਿਸ ਨੂੰ ਦੇਖ ਕੇ ਮੈਂ ਸੁਬਾਹ ਸ਼ਰਮਿੰਦਾ ਹੋਈ ਸੀ, ਪਰ ਚਾਚੂ ਨੇ ਉਸ ਨੂੰ ਬੈਗ ਦੇ ਪਿੱਛੇ ਛੁਪਾ ਰੱਖਿਆ ਸੀ। ਚਾਚੂ ਮੇਰੇ ਵੱਲ ਬੜੇ ਹੀ ਧਿਆਨ ਨਾਲ ਦੇਖ ਰਹੇ ਸੀ। ਮੈਨੂੰ ਬਹੁਤ ਚੰਗਾ ਲੱਗ ਰਿਹਾ ਸੀ। ਮੇਰਾ ਮਨ ਕਰ ਰਿਹਾ ਸੀ ਕਿ ਹੁਣ ਚਾਚੂ ਮੈਨੂੰ ਆਪਣੀਆਂ ਬਾਹਾਂ ਵਿੱਚ ਭਰ ਲੈਣ। ਚਾਚੂ ਦੇ ਮੂੰਹ ਵਿੱਚੋਂ ਤਾਰੀਫ਼ ਸੁਣ ਕੇ ਮੈਂ ਅੰਦਰ ਹੀ ਅੰਦਰ ਖੁਸ਼ ਹੋ ਗਈ, ਜਿਵੇਂ ਕਿਸੇ ਨੇ ਅੱਗ ਲਗਾ ਦਿੱਤੀ ਹੋਵੇ। ਪਰ ਫਿਰ ਵੀ ਮੈਂ ਸ਼ਾਂਤ ਹੀ ਰਹੀ ਕਿਉਂਕਿ ਉਹ ਮੇਰੇ ਚਾਚੂ ਸੀ। ਉਸ ਤੋਂ ਬਾਅਦ ਚਾਚੂ ਮੈਨੂੰ ਕਹਿਣ ਲੱਗੇ, ਪੂਜਾ, ਮੈਂ ਹੱਥ ਮੂੰਹ ਧੋ ਕੇ ਤਿਆਰ ਹੋ ਜਾਂਦਾ ਹਾਂ, ਤੂੰ ਖਾਣਾ ਪਲੇਟ ਵਿੱਚ ਪਾ ਲੈ। ਮੈਂ ਕਿਹਾ, ਠੀਕ ਹੈ ਚਾਚੂ, ਪਰ ਉਸ ਦੇ ਲਈ ਖਾਣਾ ਬਣਾਉਣਾ ਪਵੇਗਾ, ਪਰ ਮੈਂ ਤਾਂ ਅਜੇ ਖਾਣਾ ਬਣਾਇਆ ਹੀ ਨਹੀਂ। ਚਾਚੂ ਕਹਿਣ ਲੱਗੇ, ਠੀਕ ਹੈ, ਤੂੰ ਖਾਣਾ ਬਣਾ ਲੈ, ਉਦੋਂ ਤੱਕ ਮੈਂ ਆਰਾਮ ਕਰ ਲੈਂਦਾ ਹਾਂ। ਮੈਂ ਕਿਹਾ, ਠੀਕ ਹੈ। ਚਾਚੂ ਉੱਥੇ ਹੀ ਸੋਫੇ ਤੇ ਬੈਠ ਕੇ ਆਰਾਮ ਕਰਨ ਲੱਗੇ ਤੇ ਮੈਂ ਖਾਣਾ ਬਣਾਉਣ ਦੇ ਲਈ ਰਸੋਈ ਵਿੱਚ ਚਲੀ ਗਈ। ਜਿੱਥੇ ਚਾਚੂ ਬੈਠੇ ਸੀ, ਉੱਥੇ ਰਸੋਈ ਸਾਹਮਣੇ ਹੀ ਦਿਖਾਈ ਦੇ ਰਹੀ ਸੀ। ਮੈਂ ਵਾਰ-ਵਾਰ ਪਿੱਛੇ ਪਲਟ ਕੇ ਦੇਖਿਆ ਤਾਂ ਚਾਚੂ ਦੀ ਨਜ਼ਰ ਮੇਰੇ ਤੇ ਹੀ ਟਿਕੀ ਹੋਈ ਸੀ। ਉਹਨਾਂ ਦਾ ਇਸ ਤਰ੍ਹਾਂ ਦੇਖਣਾ ਮੈਨੂੰ ਬਹੁਤ ਚੰਗਾ ਵੀ ਲੱਗ ਰਿਹਾ ਸੀ ਕਿਉਂਕਿ ਚਾਚੂ ਇਸ ਤੋਂ ਪਹਿਲਾਂ ਵੀ ਦੋ ਤਿੰਨ ਵਾਰ ਘਰੇ ਆ ਚੁੱਕੇ ਸੀ ਤਾਂ ਉਹ ਮੇਰੇ ਨਾਲ ਕਾਫੀ ਖੁੱਲ੍ਹ ਕੇ ਗੱਲਾਂ ਕਰਦੇ ਸੀ ਤੇ ਮੈਨੂੰ ਉਹਨਾਂ ਦੇ ਨਾਲ ਸਮਾਂ ਗੁਜ਼ਾਰਨਾ ਵੀ ਚੰਗਾ ਲੱਗਦਾ ਸੀ। ਇਸ ਲਈ ਮੈਨੂੰ ਉਹਨਾਂ ਦਾ ਇਸ ਤਰ੍ਹਾਂ ਦੇਖਣਾ ਵੀ ਚੰਗਾ ਲੱਗ ਰਿਹਾ ਸੀ। ਮੈਂ ਖਾਣਾ ਬਣਾ ਰਹੀ ਸੀ ਤਾਂ ਲਾਈਟ ਚਲੀ ਗਈ। ਉੱਪਰੋਂ ਇੰਨੀ ਗਰਮੀ ਸੀ। ਮੈਂ ਪੂਰੀ ਪਸੀਨੇ ਨਾਲ ਭਿੱਜੀ ਹੋਈ ਸੀ ਤੇ ਹੁਣ ਹਨੇਰਾ ਹੋ ਗਿਆ ਸੀ।
ਉਦੋਂ ਤੱਕ ਚਾਚੂ ਆਪਣੇ ਫੋਨ ਦੀ ਟਾਰਚ ਆਨ ਔਨ ਕਰਕੇ ਰਸੋਈ ਵਿੱਚ ਆ ਗਏ ਤੇ ਮੈਨੂੰ ਕਹਿਣ ਲੱਗੇ, ਪੂਜਾ, ਅੱਜ ਗਰਮੀ ਬਹੁਤ ਜ਼ਿਆਦਾ ਹੈ। ਮੈਂ ਕਿਹਾ, ਹਾਂ ਚਾਚੂ, ਹੁਣ ਤਾਂ ਲਾਈਟ ਵੀ ਚਲੀ ਗਈ ਹੈ। ਮੇਰੇ ਘਰ ਵਿੱਚ ਇਨਵੇਟਰ ਵੀ ਨਹੀਂ ਸੀ। ਚਾਚੂ ਨੇ ਮੈਨੂੰ ਟਾਰਚ ਦਿਖਾਈ ਤੇ ਮੈਂ ਇੱਕ ਮੋਮਬੱਤੀ ਜਗਾ ਕੇ ਰਸੋਈ ਵਿੱਚ ਰੱਖ ਦਿੱਤੀ। ਚਾਚੂ ਕਹਿਣ ਲੱਗੇ, ਪੂਜਾ, ਤੂੰ ਪਸੀਨੇ ਵਿੱਚ ਤਾਂ ਪੂਰੀ ਤਰ੍ਹਾਂ ਭਿੱਜ ਚੁੱਕੀ ਹੈ, ਤਾਂ ਕੀ ਮੈਂ ਤੇਰੀ ਥੋੜ੍ਹੀ ਮਦਦ ਕਰ ਸਕਦਾ? ਮੈਂ ਵੀ ਬਹੁਤ ਪਰੇਸ਼ਾਨ ਸੀ, ਇਸ ਲਈ ਹਾਂ ਕਹਿ ਦਿੱਤਾ। ਚਾਚੂ ਖਾਣਾ ਬਣਾਉਣ ਵਿੱਚ ਮੇਰੀ ਮਦਦ ਕਰਨ ਲੱਗੇ। ਮੈਂ ਤੇ ਚਾਚੂ ਨੇ ਮਿਲ ਕੇ ਖਾਣਾ ਬਣਾਇਆ ਤੇ ਗੱਲਾਂ ਕਰਦੇ ਰਹੇ। ਥੋੜ੍ਹੀ ਦੇਰ ਵਿੱਚ ਲਾਈਟ ਵੀ ਆ ਗਈ। ਚਾਚੂ ਮੇਰੇ ਵੱਲ ਦੇਖਣ ਲੱਗੇ। ਪਸੀਨੇ ਵਿੱਚ ਭਿੱਜਣ ਦੀ ਵਜ੍ਹਾ ਨਾਲ ਮੇਰਾ ਵਜੂਦ ਸਾਫ਼ ਦਿਖਾਈ ਦੇ ਰਿਹਾ ਸੀ। ਮੈਂ ਵੀ ਹੁਣ ਥੋੜ੍ਹਾ ਉਹਨਾਂ ਦੇ ਵੱਲ ਮੁੜ ਗਈ ਤਾਂ ਕਿ ਉਹ ਆਸਾਨੀ ਨਾਲ ਮੈਨੂੰ ਚੰਗੀ ਤਰ੍ਹਾਂ ਦੇਖ ਸਕਣ। ਫਿਰ ਮੈਂ ਚਾਚੂ ਨੂੰ ਕਿਹਾ, ਚਾਚੂ, ਤੁਸੀਂ ਆਰਾਮ ਕਰ ਲਓ, ਬਸ ਖਾਣਾ ਤਿਆਰ ਹੀ ਹੋਣ ਵਾਲਾ ਹੈ। ਚਾਚੂ ਨੇ ਮੇਰੇ ਵੱਲ ਪੱਖਾ ਮੋੜ ਦਿੱਤਾ ਤੇ ਆਰਾਮ ਕਰਨ ਲੱਗੇ। ਕੁਝ ਦੇਰ ਬਾਅਦ ਖਾਣਾ ਬਣ ਕੇ ਤਿਆਰ ਹੋ ਗਿਆ ਸੀ। ਰਸੋਈ ਵਿੱਚ ਕੰਮ ਕਰਨ ਤੋਂ ਬਾਅਦ ਮੈਂ ਸੋਚਿਆ ਕਿ ਕਿਉਂ ਨਾ ਨਹਾ ਲਿਆ ਜਾਵੇ। ਚਾਚੂ ਸੋਫੇ ਤੇ ਬੈਠੇ-ਬੈਠੇ ਆਪਣਾ ਕੰਮ ਕਰ ਰਹੇ ਸੀ। ਮੈਂ ਚਾਚੂ ਨੂੰ ਕਿਹਾ, ਚਾਚੂ, ਮੈਂ ਨਹਾਉਣ ਜਾ ਰਹੀ ਹਾਂ। ਚਾਚੂ ਕਹਿਣ ਲੱਗੇ, ਠੀਕ ਆ। ਮੈਂ ਨਹਾ ਕੇ ਇੱਕ ਫਿਰ ਸ਼ਾਰਟ ਫਰਾਕ ਜਿਹੀ ਪਾ ਲਈ, ਜੋ ਚਾਚੂ ਨੇ ਹੀ ਮੈਨੂੰ ਬਰਥਡੇ ਤੇ ਗਿਫਟ ਕੀਤੀ ਸੀ। ਅੱਜ ਜਦੋਂ ਮੈਂ ਉਸ ਸ਼ਾਰਟ ਡਰੈਸ ਨੂੰ ਪਾ ਕੇ ਆਈ ਤਾਂ ਚਾਚੂ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਚਾਚੂ ਮੈਨੂੰ ਦੇਖ ਕੇ ਖੁਸ਼ ਹੋ ਗਏ ਤੇ ਕਹਿਣ ਲੱਗੇ, ਇਹ ਤਾਂ ਉਹੀ ਡਰੈਸ ਹੈ ਨਾ ਜੋ ਮੈਂ ਤੈਨੂੰ ਤੇਰੇ ਬਰਥਡੇ ਤੇ ਦਿੱਤੀ ਸੀ? ਮੈਂ ਕਿਹਾ, ਹਾਂ ਚਾਚੂ, ਤੁਹਾਡੀ ਦਿੱਤੀ ਹੋਈ ਡਰੈਸ ਮੈਨੂੰ ਬਹੁਤ ਜ਼ਿਆਦਾ ਪਸੰਦ ਆਈ ਹੈ। ਚਾਚੂ ਕਹਿਣ ਲੱਗੇ, ਤੂੰ ਇਸ ਡਰੈਸ ਵਿੱਚ ਵਾਕਈ ਬਹੁਤ ਖੂਬਸੂਰਤ ਲੱਗ ਰਹੀ ਹੈ। ਮਨ ਹੀ ਨਹੀਂ ਕਰਦਾ ਕਿ ਮੈਂ ਤੇਰੇ ਤੋਂ ਨਜ਼ਰ ਹਟਾਵਾਂ। ਮਨ ਕਰਦਾ ਹੈ ਕਿ ਤੈਨੂੰ ਇਸੇ ਤਰ੍ਹਾਂ ਦੇਖਦਾ ਰਹਾਂ। ਉਹਨਾਂ ਦੀ ਗੱਲ ਸੁਣ ਕੇ ਮੈਂ ਸ਼ਰਮ ਨਾਲ ਸਿਰ ਝੁਕਾ ਲਿਆ। ਫਿਰ ਮੈਂ ਚਾ ਮੈਂ ਤੇ ਚਾਚੂ ਨੇ ਮਿਲ ਕੇ ਖਾਣਾ ਖਾਧਾ ਤੇ ਢੇਰ ਸਾਰੀਆਂ ਗੱਲਾਂ ਵੀ ਕੀਤੀਆਂ। ਰਸੋਈ ਦਾ ਕੰਮ ਖਤਮ ਕਰਕੇ ਮੈਂ ਚਾਚੂ ਦੇ ਰੂਮ ਵਿੱਚ ਉਹਨਾਂ ਨਾਲ ਗੱਲਾਂ ਕਰਨ ਚਲੀ ਗਈ। ਕੁਝ ਦੇਰ ਬਾਅਦ ਗੱਲ ਕਰਦੇ ਕਰਦੇ ਅਚਾਨਕ ਚਾਚੂ ਜ਼ੋਰ ਨਾਲ ਬੋਲੇ, ਪੂਜਾ, ਤੇਰੇ ਮੋਢੇ ਤੇ ਮੱਕੜੀ ਹੈ। ਇਸ ਤੇ ਮੈਂ ਬਹੁਤ ਜ਼ਿਆਦਾ ਹੈਰਾਨ ਹੋ ਗਈ। ਘਬਰਾਉਂਦੇ ਹੋਏ ਭੱਜ ਕੇ ਚਾਚੂ ਦੇ ਗਲੇ ਨਾਲ ਚੁੰਬੜ ਗਈ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਇਸ ਤੇ ਚਾਚੂ ਹੱਸਣ ਲੱਗੇ ਤੇ ਕਹਿਣ ਲੱਗੇ, ਪਾਗਲ, ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਤੂੰ ਤਾਂ ਸੱਚਮੁੱਚ ਡਰ ਗਈ। ਮੈਂ ਕਿਹਾ, ਚਾਚੂ, ਇਸ ਤਰ੍ਹਾਂ ਦਾ ਮਜ਼ਾਕ ਫਿਰ ਕਦੇ ਨਾ ਕਰਿਓ, ਮੈਨੂੰ ਮੱਕੜੀ ਤੋਂ ਬਹੁਤ ਡਰ ਲੱਗਦਾ ਹੈ। ਅਜੇ ਵੀ ਮੈਂ ਚਾਚੂ ਦੇ ਗਲੇ ਲੱਗੀ ਹੋਈ ਸੀ। ਚਾਚੂ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਸਮੇਟ ਰੱਖਿਆ ਸੀ। ਮੈਂ ਥੋੜ੍ਹੀ ਸ਼ਰਮਾਉਂਦੇ ਹੋਏ ਉਹਨਾਂ ਤੋਂ ਦੂਰ ਹੋ ਗਈ। ਮੈਂ ਚਾਚੂ ਨੂੰ ਸੌਰੀ ਬੋਲਿਆ, ਪਰ ਚਾਚੂ ਨੇ ਕਿਹਾ, ਪਾਗਲ, ਇਹ ਤਾਂ ਕੋਈ ਗੱਲ ਨਹੀਂ ਸੀ, ਅਸੀਂ ਦੋਨੋਂ ਤਾਂ ਦੋਸਤ ਹਾਂ ਨਾ, ਇੰਨਾ ਤਾਂ ਚੱਲਦਾ ਹੀ ਹੈ। ਵੈਸੇ ਵੀ ਮੈਂ ਤੈਨੂੰ ਆਪਣੀ ਛੋਟੀ ਸਾਲੀ ਮੰਨਦਾ ਹਾਂ। ਇੰਨਾ ਕਹਿ ਕੇ ਚਾਚੂ ਮੁਸਕਰਾ ਪਏ। ਉਸ ਤੋਂ ਬਾਅਦ ਚਾਚੂ ਬੋਲੇ, ਅੱਜ ਤੂੰ ਇੱਥੇ ਮੇਰੇ ਨਾਲ ਹੀ ਸੌਂ ਜਾ, ਕਿਉਂਕਿ ਤੂੰ ਤਾਂ ਬਹੁਤ ਜ਼ਿਆਦਾ ਡਰੀ ਹੋਈ ਹੈ। ਇਸ ਤੇ ਕੁਝ ਦੇਰ ਮੈਂ ਸੋਚਣ ਲੱਗੀ ਤੇ ਫਿਰ ਖਾਮੋਸ਼ੀ ਦੇ ਨਾਲ ਚਾਚੂ ਦੇ ਕੋਲ ਬੈਠ ਗਈ।
ਤਾਂ ਫਿਰ ਇੱਕ ਵਾਰ ਬਿਜਲੀ ਚਲੀ ਗਈ। ਰਾਤ ਦੇ ਕਰੀਬ ਗਿਆਰਾਂ ਵਜੇ ਦਾ ਸਮਾਂ ਸੀ। ਉਦੋਂ ਚਾਚੂ ਨੇ ਆਪਣੇ ਮੋਬਾਈਲ ਦੀ ਲਾਈਟ ਔਨ ਕੀਤੀ ਤੇ ਕਿਹਾ, ਚੱਲ ਇਸ ਤੋਂ ਚੰਗਾ ਅੱਜ ਛੱਤ ਤੇ ਸੌਂ ਜਾਂਦੇ। ਇਸ ਗੱਲ ਤੇ ਮੈਂ ਵੀ ਮੰਨ ਗਈ। ਚਾਚੂ ਬਿਸਤਰੇ ਤੇ, ਮੈਂ ਮੱਛਰਦਾਨੀ ਲੈ ਕੇ ਛੱਤ ਤੇ ਆ ਗਈ। ਛੱਤ ਤੇ ਵੀ ਬਹੁਤ ਜ਼ਿਆਦਾ ਗਰਮੀ ਸੀ। ਬਿਜਲੀ ਅਜੇ ਤੱਕ ਨਹੀਂ ਆਈ ਸੀ। ਸਾਡੇ ਕੋਲ ਦੂਜਾ ਹੋਰ ਕੋਈ ਵੀ ਰਸਤਾ ਨਹੀਂ ਸੀ। ਕੁਝ ਦੇਰ ਪੈਣ ਤੋਂ ਬਾਅਦ ਮੇਰੇ ਸਰੀਰ ਸਰੀਰ ਫਿਰ ਤੋਂ ਪਸੀਨੇ ਨਾਲ ਭਿੱਜ ਗਿਆ ਤਾਂ ਮੈਂ ਚਾਚੂ ਨੂੰ ਕਿਹਾ, ਇੱਥੇ ਵੀ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਹੈ। ਚਾਚੂ ਕਹਿਣ ਲੱਗੇ, ਜੇ ਤੂੰ ਬੁਰਾ ਨਾ ਮੰਨੇ ਤਾਂ ਇੱਕ ਗੱਲ ਕਹਾਂ। ਮੈਂ ਕਿਹਾ, ਹਾਂ ਚਾਚੂ ਕਹੋ। ਕਹਿਣ ਲੱਗੇ, ਤੂੰ ਕੋਈ ਹਲਕੀ ਫੁਲਕੀ ਨਾਈਟੀ ਪਾ ਲਾ, ਇਸ ਨਾਲ ਤੈਨੂੰ ਗਰਮੀ ਵੀ ਜ਼ਿਆਦਾ ਨਹੀਂ ਲੱਗੇਗੀ। ਮੈਂ ਵੀ ਇਹੀ ਠੀਕ ਸਮਝਿਆ, ਪਰ ਮੈਨੂੰ ਬਹੁਤ ਝਿਜਕ ਮਹਿਸੂਸ ਹੋ ਰਹੀ ਸੀ। ਫਿਰ ਮੈਂ ਥੱਲੇ ਗਈ ਤੇ ਨਹਾ ਮੈਂ ਨਹਾ ਕੇ ਇੱਕ ਜਾਲੀਦਾਰ ਨਾਈਟੀ ਪਹਿਨ ਲਈ। ਜਦੋਂ ਮੈਂ ਛੱਤ ਤੇ ਆਈ ਤਾਂ ਚਾਚੂ ਮੈਨੂੰ ਦੇਖਦੇ ਹੀ ਰਹਿ ਗਏ। ਚਾਚੂ ਮੈਨੂੰ ਕਹਿਣ ਲੱਗੇ ਕਿ ਅੱਜ ਤਾਂ ਤੈਨੂੰ ਦੇਖ ਕੇ ਦਿਲ ਵਿੱਚ ਪਤਾ ਨਹੀਂ ਕੀ ਕੁਝ ਹੋ ਰਿਹਾ। ਪੂਜਾ, ਕੀ ਤੂੰ ਵੀ ਇਹੀ ਮਹਿਸੂਸ ਕਰ ਰਹੀ ਹੈ? ਮੈਂ ਕਿਹਾ, ਚਾਚੂ ਮੈਂ ਸਮਝੀ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਚਾਚੂ ਕਹਿਣ ਲੱਗੇ, ਜਦੋਂ ਵੀ ਤੇਰੀ ਚਾਚੀ ਇਸ ਤਰ੍ਹਾਂ ਦੀ ਡਰੈਸ ਮੇਰੇ ਸਾਹਮਣੇ ਪਾ ਕੇ ਆਉਂਦੀ ਹੈ ਤਾਂ ਮੈਂ ਖੁਦ ਤੇ ਕਾਬੂ ਨਹੀਂ ਕਰ ਪਾਉਂਦਾ, ਤੇ ਤੇ ਅੱਜ ਜਦੋਂ ਤੈਨੂੰ ਇਸ ਤਰ੍ਹਾਂ ਦੇ ਕੱਪੜਿਆਂ ਵਿੱਚ ਦੇਖਿਆ, ਇਹ ਤਾਂ ਮੇਰਾ ਮੇਰਾ ਮਨ ਅੰਦਰ ਹੀ ਅੰਦਰ ਮਚਲ ਰਿਹਾ। ਕੀ ਤੂੰ ਸਮਝ ਸਕਦੀ ਹੈ? ਇਹ ਗੱਲ ਸੁਣ ਕੇ ਮੈਂ ਆਪਣੀਆਂ ਨਜ਼ਰਾਂ ਥੱਲੇ ਕਰ ਲਈਆਂ। ਫਿਰ ਚਾਚੇ ਨੇ ਮੈਨੂੰ ਆਪਣੇ ਕੋਲ ਬੈਠਣ ਦਾ ਇਸ਼ਾਰਾ ਕੀਤਾ ਤਾਂ ਮੈਂ ਉਹਨਾਂ ਦੇ ਕੋਲ ਬੈਠ ਗਈ। ਚਾਚੂ ਮੈਨੂੰ ਪੁੱਛਣ ਲੱਗੇ ਕਿ ਕਾਲਜ ਵਿੱਚ ਤੇਰਾ ਕੋਈ ਬੁਆਏਫਰੈਂਡ ਹੈ? ਮੈਂ ਕਿਹਾ, ਨਹੀਂ ਚਾਚੂ, ਮੇਰਾ ਕੋਈ ਬੁਆਏਫਰੈਂਡ ਨਹੀਂ। ਤਾਂ ਫਿਰ ਮੁਹੱਲੇ ਗੁਆਂਢ ਵਿੱਚ ਤਾਂ ਹੋਵੇਗਾ ਹੀ? ਚਾਚੂ ਨੇ ਪੁੱਛਿਆ। ਮੈਂ ਕਿਹਾ, ਨਹੀਂ ਚਾਚੂ, ਮੈਨੂੰ ਆਪਣੀ ਪੜ੍ਹਾਈ ਤੋਂ ਵਕਤ ਕਿੱਥੇ ਮਿਲਦਾ ਹੈ। ਚਾਚੂ ਬੋਲੇ, ਪੂਜਾ ਹੁਣ ਤਾਂ ਤੂੰ ਜਵਾਨ ਹੋ ਗਈ ਹੈ, ਇਸ ਉਮਰ ਵਿੱਚ ਵੀ ਤੇਰਾ ਕੋਈ ਬੁਆਏਫਰੈਂਡ ਨਹੀਂ, ਆਖਰ ਤੂੰ ਕਿਹੜੀ ਦੁਨੀਆ ਵਿੱਚ ਰਹਿ ਰਹੀ ਹੈ? ਇਸ ਉਮਰ ਵਿੱਚ ਆ ਕੇ ਤਾਂ ਕੁੜੀਆਂ ਬੁਆਏਫਰੈਂਡ ਨੂੰ ਕੱਪੜਿਆਂ ਦੀ ਤਰ੍ਹਾਂ ਬਦਲਦੀਆਂ ਨੇ, ਤੂੰ ਤਾਂ ਅਜੇ ਵੀ ਪੁਰਾਣੇ ਜ਼ਮਾਨੇ ਵਾਲੀ ਜ਼ਿੰਦਗੀ ਜਿਉ ਰਹੀ ਹੈ। ਇਸ ਤੇ ਮੈਂ ਥੋੜ੍ਹੀ ਸ਼ਰਮਾਈ ਤੇ ਖਾਮੋਸ਼ ਹੀ ਰਹੀ। ਫਿਰ ਚਾਚੂ ਮੇਰੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਬੋਲੇ ਕਿ ਕਦੇ ਤੇਰਾ ਮਨ ਨਹੀਂ ਕਰਦਾ ਕਿਸੇ ਮਰਦ ਦੇ ਨਾਲ ਵਕਤ ਗੁਜ਼ਾਰਨ ਦੇ ਲਈ? ਮੈਂ ਕਿਹਾ, ਚਾਚੂ ਅਜੇ ਤੱਕ ਕੋਈ ਅਜਿਹਾ ਨਹੀਂ ਮਿਲਿਆ ਮੈਨੂੰ। ਚਾਚੂ ਕਹਿਣ ਲੱਗੇ, ਅੱਛਾ ਤਾਂ ਇਹ ਦੱਸ ਮੈਂ ਤੈਨੂੰ ਕਿਹੋ ਜਿਹਾ ਲੱਗਦਾ? ਮੈਂ ਕਿਹਾ, ਚਾਚੂ ਤੁਸ ਤੁਸੀਂ ਤਾਂ ਬਹੁਤ ਹੀ ਜ਼ਿਆਦਾ ਹੈਂਡਸਮ ਹੋ। ਚਾਚੂ ਬੋਲੇ, ਅੱਛਾ ਤਾਂ ਇਹ ਦੱਸ ਮੇਰੇ ਨਾਲ ਗੱਲਾਂ ਕਰਨਾ ਤੈਨੂੰ ਕਿਹੋ ਜਿਹਾ ਲੱਗਦਾ? ਮੈਂ ਕਿਹਾ, ਚਾਚੂ ਬਹੁਤ ਵਧੀਆ ਲੱਗਦਾ। ਇੰਨਾ ਇੰਨਾ ਸੁਣ ਕੇ ਚਾਚੂ ਦੇ ਚਿਹਰੇ ਤੇ ਇੱਕ ਸ਼ੈਤਾਨੀ ਮੁਸਕਰਾਹਟ ਆ ਗਈ। ਉਹਨਾਂ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਮੇਰਾ ਵੀ ਦਿਲ ਅੰਦਰੋਂ ਅੰਦਰ ਤਾਂ ਮਚਲ ਹੀ ਰਿਹਾ ਸੀ। ਮੈਂ ਵੀ ਖੁਦ ਤੇ ਕਾਬੂ ਨਹੀਂ ਪਾ ਰਹੀ ਸੀ। ਮੈਂ ਵੀ ਕੋਈ ਵਿਰੋਧ ਨਹੀਂ ਕੀਤਾ। ਚਾਚੂ ਦੀਆਂ ਬਾਹਾਂ ਵਿੱਚ ਮੈਂ ਖੁਦ ਨੂੰ ਮਹਿਫੂਜ਼ ਮਹਿਸੂਸ ਕਰ ਰਹੀ ਸੀ। ਫਿਰ ਚਾਚੂ ਨੇ ਕਿਹਾ, ਪੂਜਾ, ਕੀ ਮੈਂ ਤੇਰੇ ਨਾਲ ਕੁਝ ਸਮਾਂ ਗੁਜ਼ਾਰ ਸਕਦਾ?
ਦੇਖ, ਜੇ ਤੇਰੀ ਰਜ਼ਾਮੰਦੀ ਹੋਵੇਗੀ ਤਾਂ ਹੀ ਇਹ ਸਭ ਠੀਕ ਰਹੇਗਾ। ਜੇ ਤੇਰੀ ਮਰਜ਼ੀ ਇਸ ਵਿੱਚ ਸ਼ਾਮਲ ਨਹੀਂ ਤਾਂ ਕੋਈ ਜ਼ਬਰਦਸਤੀ ਨਹੀਂ। ਮੈਂ ਤਾਂ ਸਿਰਫ ਇੰਨਾ ਚਾਹੁੰਦਾ ਹਾਂ ਕਿ ਤੂੰ ਆਪਣੀ ਜਵਾਨੀ ਦੇ ਇਹ ਦਿਨ, ਜੋ ਹਰ ਕੁੜੀ ਅੱਜ ਦੇ ਟਾਈਮ ਵਿੱਚ ਚਾਹੁੰਦੀ ਹੈ। ਮੈਂ ਸ਼ਰਮਾਉਂਦੇ ਹੋਏ ਚਾਚੂ ਨੂੰ ਕਿਹਾ, ਚਾਚੂ, ਜਿਵੇਂ ਤੁਹਾਨੂੰ ਠੀਕ ਲੱਗੇ। ਇੰਨਾ ਹੀ ਇੰਨਾ ਸੁਣਦੇ ਹੀ ਚਾਚੂ ਮੈਨੂੰ ਉਹ ਖੁਸ਼ੀ ਦੇਣ ਲੱਗੇ ਜਿਸ ਦਾ ਮੈਂ ਕਦੋਂ ਤੋਂ ਇੰਤਜ਼ਾਰ ਕਰ ਰਹੀ ਸੀ। ਚਾਚੂ ਦਾ ਸਾਥ ਮੈਨੂੰ ਬਹੁਤ ਚੰਗਾ ਲੱਗ ਰਿਹਾ ਸੀ। ਕੁਝ ਹੀ ਦੇਰ ਵਿੱਚ ਅਸੀਂ ਦੋਨੋਂ ਆਪਣੀ ਮੰਜ਼ਿਲ ਤੇ ਪਹੁੰਚ ਚੁੱਕੇ ਸੀ। ਥੋੜ੍ਹੀ ਦੇਰ ਬਾਅਦ ਚਾਚੂ ਮੈਨੂੰ ਆਪਣੇ ਕਾਲਜ ਦੇ ਕਿੱਸੇ ਸੁਣਾਉਂਦੇ ਰਹੇ ਤੇ ਉਸ ਰਾਤ ਅਸੀਂ ਦੋਨੇ ਗੱਲਾਂ ਕਰਦੇ ਕਰਦੇ ਸੌਂ ਗਏ। ਅਗਲੇ ਦਿਨ ਜਦੋਂ ਸੁਬਾਹ ਮੈਂ ਉੱਠੀ ਤਾਂ ਮੈਂ ਸ਼ਰਮ ਦੇ ਨਾਲ ਚਾਚੂ ਨਾਲ ਨਜ਼ਰਾਂ ਨਹੀਂ ਮਿਲਾ ਪਾ ਰਹੀ ਸੀ। ਚਾਚੂ ਕਹਿਣ ਲੱਗੇ, ਦੇਖ ਪੂਜਾ, ਕੋਈ ਜ਼ਬਰਦਸਤੀ ਨਹੀਂ ਹੈ। ਸਾਡੇ ਦੋਨਾਂ ਦੇ ਵਿੱਚ ਜੋ ਕੁਝ ਵੀ ਹੋਇਆ ਉਹ ਸਾਡੀ ਰਜ਼ਾਮੰਦੀ ਦੇ ਨਾਲ ਹੀ ਹੋਇਆ ਹੈ। ਜੇ ਤੂੰ ਅੱਗੇ ਵੀ ਮੇਰੇ ਨਾਲ ਵਕਤ ਗੁਜ਼ਾਰਨਾ ਚਾਹੇ ਤਾਂ ਤੂੰ ਮੈਨੂੰ ਬੁਲਾ ਸਕਦੀ ਹੈ ਜਾਂ ਫਿਰ ਮੈਨੂੰ ਦੱਸ ਸਕਦੀ ਹੈ। ਉਸ ਤੋਂ ਬਾਅਦ ਇਹ ਸਿਲਸਿਲਾ ਸ਼ੁਰੂ ਹੋ ਚੁੱਕਿਆ ਸੀ। ਹੌਲੀ-ਹੌਲੀ ਸਮਾਂ ਗੁਜ਼ਰਦਾ ਚਲਾ ਗਿਆ ਤੇ ਚਾਚੂ ਦੇ ਨਾਲ ਮੇਰਾ ਰਿਸ਼ਤਾ ਹੋਰ ਅੱਗੇ ਵੱਧਦਾ ਰਿਹਾ। ਇਸ ਤਰ੍ਹਾਂ ਇੱਕ ਸਾਲ ਗੁਜ਼ਰ ਗਿਆ। ਫਿਰ ਇੱਕ ਦਿਨ ਮੰਮੀ ਨੂੰ ਮੇਰੇ ਤੇ ਸ਼ੱਕ ਹੋਣ ਲੱਗਿਆ। ਮੰਮੀ ਨੇ ਮੈਨੂੰ ਆਪਣੇ ਕੋਲ ਬਿਠਾਇਆ ਤੇ ਪੁੱਛਣ ਲੱਗੀ, ਪੂਜਾ, ਇਹ ਸਭ ਕੀ ਚੱਲ ਚੱਲ ਰਿਹਾ ਹੈ, ਮੈਨੂੰ ਦੱਸ। ਮੈਂ ਆਪਣੀ ਮਾਂ ਨੂੰ ਕਿਹਾ, ਮੰਮੀ, ਇਸ ਤਰ੍ਹਾਂ ਦਾ ਕੁਝ ਵੀ ਨਹੀਂ, ਤੁਹਾਨੂੰ ਗਲਤਫਹਿਮੀ ਹੋ ਰਹੀ ਹੈ। ਮੰਮੀ ਨੇ ਕਿਹਾ, ਠੀਕ ਹੈ, ਮੈਂ ਤੇਰੀ ਗੱਲ ਤੇ ਯਕੀਨ ਕਰ ਲੈਂਦੀ ਹਾਂ। ਹਾਂ, ਪਰ ਜੇ ਮੈਨੂੰ ਬਾਅਦ ਵਿੱਚ ਪਤਾ ਲੱਗਿਆ ਤਾਂ ਫੇਰ ਦੇਖ ਲਵੀਂ। ਵੈਸੇ ਵੀ ਤੂੰ ਹੁਣ ਜਵਾਨ ਹੋ ਗਈ ਆਂ, ਤਾਂ ਮੈਨੂੰ ਲੱਗਦਾ ਹੈ ਕਿ ਤੇਰਾ ਵਿਆਹ ਕਰ ਦੇਣਾ ਚਾਹੀਦਾ ਹੈ। ਇੰਨਾ ਸੁਣ ਕੇ ਮੈਂ ਬਹੁਤ ਜ਼ਿਆਦਾ ਡਰ ਗਈ। ਸ਼ਾਮ ਨੂੰ ਅਚਾਨਕ ਚਾਚੂ ਦਾ ਫੋਨ ਆਇਆ। ਮੈਂ ਚਾਚੂ ਨੂੰ ਸਭ ਕੁਝ ਦੱਸ ਦਿੱਤਾ। ਚਾਚੂ ਨੇ ਕਿਹਾ, ਤੈਨੂੰ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ, ਮੈਂ ਕੁਝ ਕਰਦਾ ਹਾਂ। ਅਗਲੇ ਦਿਨ ਚਾਚੂ ਘਰੇ ਆਏ ਤੇ ਮੰਮੀ ਨਾਲ ਗੱਲ ਕਰਨ ਲੱਗੇ। ਕਹਿਣ ਲੱਗੇ, ਭਾਬੀ, ਪੂਜਾ ਵੱਡੀ ਹੋ ਗਈ ਹੈ, ਮੈਨੂੰ ਲੱਗਦਾ ਹੈ ਹੁਣ ਉਸਦਾ ਵਿਆਹ ਕਰ ਦੇਣਾ ਚਾਹੀਦਾ ਹੈ। ਮੇਰੀ ਨਜ਼ਰ ਵਿੱਚ ਇੱਕ ਮੁੰਡਾ ਹੈ, ਮੁੰਡਾ ਬਹੁਤ ਹੀ ਚੰਗਾ ਹੈ। ਮੇਰੀ ਮਾਂ ਨੇ ਪੁੱਛਿਆ ਕਿ ਮੁੰਡਾ ਕੌਣ ਹੈ, ਤਾਂ ਮੇਰੇ ਚਾਚੇ ਨੇ ਕਿਹਾ ਕਿ ਮੇਰੇ ਦੋਸਤ ਦਾ ਬੇਟਾ। ਮੇਰਾ ਦੋਸਤ ਤੇ ਉਸਦੀ ਵਾਈਫ ਤਾਂ ਇੱਕ ਹਾਦਸੇ ਵਿੱਚ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ। ਉਹ ਉਹਨਾਂ ਦਾ ਇਕਲੌਤਾ ਬੇਟਾ ਹੈ। ਉਸਦੀ ਜੌਬ ਵੀ ਬਹੁਤ ਚੰਗੀ ਹੈ ਤੇ ਇਕੱਲਾ ਹੀ ਹੈ। ਘਰ ਪਰਿਵਾਰ ਵਿੱਚ ਹੋਰ ਕੋਈ ਨਹੀਂ ਹੈ। ਇਸ ਤੋਂ ਚੰਗਾ ਰਿਸ਼ਤਾ ਹੋਰ ਕਿੱਥੇ ਮਿਲੇਗਾ? ਮੇਰੀ ਮੰਮੀ ਨੂੰ ਵੀ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਉਹ ਮੁੰਡੇ ਵਿੱਚ ਕੋਈ ਕਮੀ ਨਹੀਂ ਸੀ ਤੇ ਪਰਿਵਾਰ ਵਿੱਚ ਵੀ ਕੋਈ ਕਮੀ ਨਹੀਂ ਸੀ। ਇਸ ਤਰ੍ਹਾਂ ਦੇ ਰਿਸ਼ਤੇ ਦੇ ਲਈ ਤਾਂ ਮਾਂ ਪਿਓ ਤਰਸਦੇ ਨੇ। ਜਦੋਂ ਚਾਚੂ ਇਹ ਗੱਲ ਕਹਿ ਕੇ ਚਲੇ ਗਏ ਤਾਂ ਮੈਂ ਗੁੱਸੇ ਵਿੱਚ ਚਾਚੂ ਨੂੰ ਫੋਨ ਕੀਤਾ ਤੇ ਕਿਹਾ, ਇਹ ਤੁਸੀਂ ਕੀ ਕੀਤਾ ਚਾਚੂ? ਤਾਂ ਚਾਚੂ ਕਹਿਣ ਲੱਗੇ, ਤੂੰ ਫਿਕਰ ਨਾ ਕਰ, ਉਹ ਬਹੁਤ ਹੀ ਭੋਲਾ ਹੈ, ਵਿਆਹ ਤੋਂ ਬਾਅਦ ਵੀ ਸਾਡੇ ਰਿਸ਼ਤੇ ਵਿੱਚ ਕੋਈ ਕਮੀ ਨਹੀਂ ਆਵੇਗੀ। ਤੂੰ ਆਪਣੇ ਪਤੀ ਦੇ ਨਾਲ ਖੁਸ਼ ਰਹੀਂ ਤੇ ਜੇ ਤੈਨੂੰ ਮੇਰੀ ਕਮੀ ਮਹਿਸੂਸ ਹੋਵੇ ਤਾਂ ਮੈਨੂੰ ਵੀ ਬੁਲਾ ਲਿਆ ਕਰੀਂ। ਇੰਨਾ ਸੁਣ ਕੇ ਮੈਂ ਖੁਸ਼ ਹੋ ਗਈ। ਕੁਝ ਦਿਨਾਂ ਬਾਅਦ ਮੇਰਾ ਵਿਆਹ ਹੋ ਗਿਆ। ਮੇਰਾ ਪਤੀ ਬਹੁਤ ਹੀ ਭੋਲਾ ਸੀ ਤੇ ਮੇਰੀ ਹਰ ਖੁਸ਼ੀ ਦਾ ਖਿਆਲ ਰੱਖਦਾ ਸੀ।
ਮੈਨੂੰ ਉਸ ਤੋਂ ਕੁਝ ਸ਼ਿਕਾਇਤ ਨਹੀਂ ਸੀ। ਹੌਲੀ-ਹੌਲੀ ਸਮਾਂ ਬੀਤਦਾ ਚਲਾ ਗਿਆ। ਵਿਆਹ ਨੂੰ ਇੱਕ ਸਾਲ ਗੁਜ਼ਰ ਗਿਆ, ਪਰ ਚਾਚੂ ਦਾ ਰਿਸ਼ਤਾ ਤੇ ਮੇਰਾ ਅਜੇ ਵੀ ਬਰਕਰਾਰ ਸੀ। ਕਦੇ-ਕਦੇ ਮੈਨੂੰ ਲੱਗਦਾ ਸੀ ਕਿ ਸ਼ਾਇਦ ਮੈਂ ਜੋ ਕੁਝ ਵੀ ਕਰ ਰਹੀ ਹਾਂ ਉਹ ਬਹੁਤ ਗਲਤ ਹੈ, ਕਿਉਂਕਿ ਹੁਣ ਤਾਂ ਮੇਰਾ ਵਿਆਹ ਹੋ ਚੁੱਕਿਆ ਹੈ ਤੇ ਮੈਂ ਆਪਣੇ ਪਤੀ ਨੂੰ ਧੋਖਾ ਦੇ ਰਹੀ ਹਾਂ। ਲੇਕਿਨ ਮੈਨੂੰ ਚਾਚੂ ਦੇ ਨਾਲ ਸਮਾਂ ਗੁਜ਼ਾਰਨਾ ਵੀ ਚੰਗਾ ਲੱਗਦਾ ਸੀ। ਅਜਿਹਾ ਨਹੀਂ ਸੀ ਕਿ ਮੈਂ ਆਪਣੇ ਪਤੀ ਨੂੰ ਪਿਆਰ ਨਹੀਂ ਕਰਦੀ ਸੀ। ਨਰਿੰਦਰ ਵੀ ਮੈਨੂੰ ਬਹੁਤ ਪਿਆਰ ਕਰਦੇ ਸੀ, ਪਰ ਮੈਨੂੰ ਚਾਚੂ ਦੇ ਨਾਲ ਸਮਾਂ ਗੁਜ਼ਾਰਨਾ ਚੰਗਾ ਲੱਗਦਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਚਲਾ ਗਿਆ ਤੇ ਵਿਆਹ ਨੂੰ ਤਿੰਨ ਸਾਲ ਗੁਜ਼ਰ ਗਏ। ਹੁਣ ਮੇਰੇ ਇੱਕ ਬੇਟਾ ਹੋਇਆ ਸੀ, ਜੋ ਕਿ ਮੇਰੇ ਪਤੀ ਦਾ ਹੀ ਸੀ। ਫਿਰ ਮੈਨੂੰ ਖਿਆਲ ਆਇਆ ਕਿ ਸ਼ਾਇਦ ਹੁਣ ਮੈਨੂੰ ਆਪਣੇ ਤੇ ਚਾਚੂ ਦੇ ਰਿਸ਼ਤੇ ਨੂੰ ਇੱਥੇ ਹੀ ਖਤਮ ਕਰ ਦੇਣਾ ਚਾਹੀਦਾ ਹੈ, ਕਿਉਂਕਿ ਕੱਲ੍ਹ ਨੂੰ ਜੇ ਮੇਰੇ ਪਤੀ ਨੂੰ ਪਤਾ ਲੱਗ ਗਿਆ ਤਾਂ ਸ਼ਾਇਦ ਮੇਰੇ ਰਿਸ਼ਤੇ ਤੇ ਬਹੁਤ ਬੁਰਾ ਅਸਰ ਹੋਵੇਗਾ ਤੇ ਮੇਰੀ ਜ਼ਿੰਦਗੀ ਵੀ ਤਬਾਹ ਹੋ ਸਕਦੀ ਹੈ। ਇਸ ਤੇ ਮੈਂ ਆਪਣੇ ਚਾਚੂ ਨੂੰ ਬੁਲਾ ਕੇ ਗੱਲ ਕਰਨ ਦਾ ਸੋਚਿਆ। ਫਿਰ ਸ਼ਾਮ ਨੂੰ ਮੈਂ ਚਾਚੂ ਨੂੰ ਘਰੇ ਬੁਲਾਇਆ ਤੇ ਉਹਨਾਂ ਨਾਲ ਆਮੇ ਸਾ ਆਹਮਣੇ ਸਾਹਮਣੇ ਬੈਠ ਕੇ ਗੱਲ ਕੀਤੀ। ਮੈਂ ਚਾਚੂ ਨੂੰ ਕਿਹਾ, ਚਾਚੂ, ਮੈਂ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿਣਾ ਚਾਹੁੰਦੀ ਹਾਂ। ਮੇਰਾ ਪਤੀ ਬਹੁਤ ਭੋਲਾ ਹੈ ਤੇ ਮੈਂ ਉਸਦੇ ਭੋਲੇਪਨ ਦਾ ਫਾਇਦਾ ਚੱਕ ਰਹੀ ਹਾਂ। ਮੈਨੂੰ ਹੁਣ ਇਹ ਸਭ ਕੁਝ ਠੀਕ ਨਹੀਂ ਲੱਗਦਾ। ਜਿਵੇਂ ਵੀ ਹੈ, ਆਖਰ ਉਹ ਮੇਰਾ ਪਤੀ ਹੈ। ਉਸ ਨੇ ਮੈਨੂੰ ਕਦੇ ਵੀ ਪਰੇਸ਼ਾਨ ਨਹੀਂ ਕੀਤਾ ਤੇ ਨਾ ਹੀ ਮੇਰੇ ਨਾਲ ਕੋਈ ਉਸਨੇ ਗਲਤੀ ਕੀਤੀ ਹੈ, ਪਰ ਮੈਂ ਤਾਂ ਉਸਨੂੰ ਧੋਖਾ ਦੇ ਰਹੀ ਹਾਂ। ਵਿਆਹ ਤੋਂ ਪਹਿਲਾਂ ਸਾਡੇ ਵਿੱਚ ਜੋ ਕੁਝ ਵੀ ਹੋਇਆ ਸੀ ਉਹ ਇੱਕ ਅਲੱਗ ਗੱਲ ਸੀ, ਪਰ ਹੁਣ ਮੇਰਾ ਵਿਆਹ ਹੋ ਗਿਆ ਹੈ ਤੇ ਮੈਂ ਇੱਕ ਬੱਚੇ ਦੀ ਮਾਂ ਵੀ ਹਾਂ। ਮੈਨੂੰ ਨਹੀਂ ਲੱਗਦਾ ਕਿ ਹੁਣ ਸਾਨੂੰ ਆਪਣਾ ਰਿਸ਼ਤਾ ਬਰਕਰਾਰ ਰੱਖਣਾ ਚਾਹੀਦਾ, ਕਿਉਂਕਿ ਜੇ ਚਾਚੀ ਨੂੰ ਪਤਾ ਲੱਗ ਗਿਆ ਤਾਂ ਤੁਹਾਡੀ ਵੀ ਜ਼ਿੰਦਗੀ ਖਰਾਬ ਹੋ ਸਕਦੀ ਹੈ ਤੇ ਮੇਰੀ ਵੀ। ਇਸ ਲਈ ਸਾਨੂੰ ਹੁਣ ਇਸ ਰਿਸ਼ਤੇ ਨੂੰ ਇੱਥੇ ਹੀ ਖਤਮ ਕਰ ਦੇਣਾ ਚਾਹੀਦਾ ਹੈ। ਇਸ ਤੇ ਚਾਚੂ ਨੇ ਵੀ ਆਪਣੀ ਸਹਿਮਤੀ ਜਤਾਈ ਤੇ ਕਹਿਣ ਲੱਗੇ, ਪੂਜਾ, ਤੂੰ ਠੀਕ ਕਹਿ ਰਹੀ ਹੈ। ਇੰਨਾ ਕਹਿ ਕੇ ਮੈਂ ਚਾਚੂ ਨਾਲੋਂ ਸਾਰੇ ਰਿਸ਼ਤੇ ਖਤਮ ਕਰ ਦਿੱਤੇ। ਹੁਣ ਮੈਂ ਕਾਫੀ ਸਕੂਨ ਵਿੱਚ ਸੀ। ਕੁਝ ਸਮੇਂ ਤੋਂ ਜੋ ਮੈਂ ਬੇਚੈਨੀ ਮਹਿਸੂਸ ਕਰ ਰਹੀ ਸੀ, ਹੁਣ ਮੈਂ ਬਹੁਤ ਖੁਸ਼ ਸੀ। ਉਹ ਕਹਿੰਦੇ ਆ ਨਾ ਕਿ ਜੇ ਭੁੱਲ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਵਾਪਸ ਆ ਜਾਏ ਤਾਂ ਉਸ ਨੂੰ ਭੁੱਲਿਆ ਨਹੀਂ ਕਹਿੰਦੇ। ਮੈਂ ਦੂਹਰੀ ਜ਼ਿੰਦਗੀ ਜਿਉਂਦੇ ਹੋਏ ਤੰਗ ਆ ਗਈ ਸੀ। ਸ਼ੁਰੂ ਸ਼ੁਰੂ ਵਿੱਚ ਉਹ ਸਭ ਕੁਝ ਚੰਗਾ ਲੱਗਦਾ ਸੀ, ਪਰ ਹੁਣ ਮੈਨੂੰ ਖੁਦ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ ਕਿ ਮੈਂ ਇਹ ਗਲਤੀਆਂ ਕਿਉਂ ਕਰ ਰਹੀ ਹਾਂ। ਇਸ ਲਈ ਮੈਂ ਇਹੀ ਫੈਸਲਾ ਕਿ ਅੱਗੇ ਤੋਂ ਮੈਂ ਆਪਣੇ ਪਤੀ ਦੇ ਨਾਲ ਵਫਾਦਾਰ ਰਹਾਂਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।